ਜੋ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਦਾ ਮਜ਼ਾਕ ਉਡਾ ਰਹੇ ਸੀ, ਜੋ ਮਸੀਹ ਭਾਈਚਾਰੇ ਨੂੰ ਮੰਦਾ ਚੰਗਾ ਬੋਲ ਰਹੇ ਸੀ, ਔਰ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੇ ਪੂਰੇ ਮਸੀਹ ਭਾਈਚਾਰੇ ਵੱਲੋਂ ਇਹਨਾਂ ਤੇ ਇੱਕ ਪਰਚਾ ਦਰਜ ਕਰਵਾਇਆ ਸੀ।
ਵੀਡੀਓ ਪੈ ਗਈ ਸੀ। ਅਸੀਂ ਉਹ ਵੀਡੀਓ ਨੂੰ ਲੈ ਕੇ ਤੁਹਾਡੇ ਤੋਂ ਸਾਰੇ ਭਾਈਚਾਰਿਆਂ ਤੋਂ ਗਲਤੀ ਹੋ ਗਈ, ਅਸੀਂ ਇਹੀ ਕਹਿੰਦੇ ਹਾਂ।
ਗਲਤੀ ਮੰਨਣ ਆਏ, ਤੁਹਾਡੀ ਕਚਹਿਰੀ 'ਚ ਗਲਤੀ ਮੰਨਣ ਆਏ।
ਗਲਤੀ ਮੰਨਣ ਆਏ।
ਗਲਤੀ ਮੰਗਦੇ ਆ ਜੀ ਸਾਰੇ।
ਉਹ ਬੋਲੋਗੇ ਤੁਸੀਂ ਕਹਾ ਮਸੀਹ ਭਾਈਚਾਰੇ ਦੇ ਖਿਲਾਫ?
ਨਹੀਂ ਬੋਲਦੇ।
ਜਿਹੜੀ ਕਾਨੂੰਨੀ ਪ੍ਰਕਿਰਿਆ ਵਾ, ਉਹ ਤੁਹਾਨੂੰ ਅਡਾਪਟ ਕਰਨੀ ਪਏਗੀ। ਜਿਹੜਾ ਪਰਚਾ ਤੁਹਾਡੇ ਤੇ ਦਰਜ ਹੋਇਆ, ਉਹਦੀਆਂ ਜ਼ਮਾਨਤਾਂ ਕਰਾਓ ਔਰ ਕਾਨੂੰਨੀ ਪ੍ਰਕਿਰਿਆ ਤੁਸੀਂ ਅਡਾਪਟ ਕਰੋ। ਬਾਕੀ ਜੋ ਸਾਡੇ ਪੂਰੇ ਮਸੀਹ ਭਾਈਚਾਰੇ ਦਾ ਫੈਸਲਾ ਹੋਏਗਾ, ਉਹ ਸਾਨੂੰ ਮਨਜ਼ੂਰ ਆ। ਜੇ ਸਾਡਾ ਸੰਤ ਸਮਾਜ ਤੁਹਾਨੂੰ ਮਾਫ ਕਰਦਾ ਵਾ, ਤੇ ਅਸੀਂ ਸੰਤ ਸਮਾਜ ਦੇ ਨਾਲ ਹਾਂ।
ਪ੍ਰੇਜ਼ the Lord ਸਾਰਿਆਂ ਨੂੰ ਜੈ ਮਸੀਹ ਦੀ। Vishal Ramdasia ਚੈਨਲ ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜਿਵੇਂ ਕਿ ਬਹੁਤ ਹੀ ਜ਼ਿਆਦਾ ਪਿਛਲੇ ਦਿਨਾਂ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਵੀਡੀਓ ਨੂੰ ਵਾਇਰਲ ਕੀਤਾ ਗਿਆ ਸੀ, ਪ੍ਰਭੂ ਯੀਸ਼ੂ ਮਸੀਹ ਨੂੰ ਜੋ ਕਿ ਬਦਨਾਮ ਕਰਨ ਦੇ ਲਈ ਕੀਤਾ ਗਿਆ ਸੀ। ਇਹ ਦਾਰੂ ਦੀ ਬੋਤਲ ਲੈ ਕੇ ਜੋ ਕਿ ਤਿੰਨ ਮੁੰਡਿਆਂ ਦੇ ਵੱਲੋਂ ਜੋ ਕਿ ਕ੍ਰਿਸਚਨ ਲੋਕਾਂ ਨੂੰ, ਪ੍ਰਭੂ ਯੀਸ਼ੂ ਮਸੀਹ ਨੂੰ ਟਾਰਗੇਟ ਕੀਤਾ ਗਿਆ ਸੀ ਔਰ ਗਲਤ ਜੋ ਕਿ ਸ਼ਬਦਾਵਲੀ ਬੋਲੀ ਗਈ ਸੀ, ਗਲਤ ਸ਼ਬਦਾਂ ਨੂੰ ਬੋਲਿਆ ਗਿਆ ਸੀ ਔਰ ਉਸੇ ਨੂੰ ਲੈ ਕੇ ਜੋ ਕਿ ਸਾਡਾ ਮਸੀਹ ਭਾਈਚਾਰਾ ਬਹੁਤ ਜ਼ਿਆਦਾ ਰੋਸ ਦੇ ਵਿੱਚ ਆਇਆ ਸੀ। ਔਰ ਨਾਲ ਨਾਲ ਸਾਡੀ ਜੋ ਵੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ, ਤੁਸੀਂ ਜਾਣਦੇ ਹੋ ਕਿ ਹਮੇਸ਼ਾ ਹੀ ਉਹ ਮਸੀਹ ਲੋਕਾਂ ਦੇ ਲਈ ਔਰ ਆਪਣੇ ਜੋ ਕਿ ਕ੍ਰਿਸਚਨ ਲੋਕਾਂ ਦੇ ਲਈ, ਪ੍ਰਭੂ ਯੀਸ਼ੂ ਮਸੀਹ ਦੇ ਲਈ, ਆਪਣੇ ਦਾਸਾਂ ਦੇ ਲਈ ਖੜੀ ਰਹਿੰਦੀ ਹੈ। ਔਰ ਜਦੋਂ ਉਹਨਾਂ ਨੂੰ ਇਸ ਚੀਜ਼ ਦੇ ਬਾਰੇ, ਇਸ ਵੀਡੀਓ ਦੇ ਬਾਰੇ ਪਤਾ ਲੱਗਿਆ ਤੇ ਉਹਨਾਂ ਦੇ ਦੁਆਰਾ ਜੋ ਕਿ ਇਹਨਾਂ ਤਿੰਨਾਂ ਸ਼ਰਾਰਤੀ ਅਨਸਰਾਂ ਦੇ ਖਿਲਾਫ ਜੋ ਕਿ ਪਰਚਾ ਦਰਜ ਕਰਾਇਆ ਗਿਆ। ਹਾਲੇਲੂਇਆ। ਔਰ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਅੱਗੇ ਜਾ ਕੇ ਸੁਣਾਂਗੇ ਬ੍ਰਦਰ ਜਤਿੰਦਰ ਗੌਰਵ ਜੀ ਦੇ ਦੁਆਰਾ, ਜਿਨ੍ਹਾਂ ਦੇ ਕੋਲ ਇਹ ਤਿੰਨੇ ਜੋ ਕਿ ਜਿਨ੍ਹਾਂ ਦੇ ਦੁਆਰਾ ਮਜ਼ਾਕ ਬਣਾਇਆ ਗਿਆ ਸੀ ਪ੍ਰਭੂ ਯੀਸ਼ੂ ਮਸੀਹ ਦਾ, ਕੋਲ ਆ ਕੇ ਉਹਨਾਂ ਦੇ ਨਾਲ ਉਹਨਾਂ ਦੀ ਕੀ ਗੱਲਬਾਤ ਹੋਈ, ਪੂਰੀ ਗੱਲਬਾਤ ਨੂੰ ਆਓ ਅਸੀਂ ਪੂਰੀ ਵੀਡੀਓ ਨੂੰ ਦੇਖਦੇ ਹਾਂ, ਫੁੱਲ ਵੀਡੀਓ ਨੂੰ ਵਾਚ ਕਰਦੇ ਹਾਂ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਆ, ਉਹ ਹਮੇਸ਼ਾ ਹੀ ਆਪਣੇ ਲੋਕਾਂ ਨੂੰ ਜਿੱਤ ਦਿਵਾਉਣ ਦਾ ਪਰਮੇਸ਼ਰ ਆ ਔਰ ਹਮੇਸ਼ਾ ਹੀ ਜਿੱਤ ਦਿਵਾਉਂਦਾ ਰਹੇਗਾ। ਆਓ ਅਸੀਂ ਪਹਿਲੇ ਵੀਡੀਓ ਨੂੰ ਦੇਖਦੇ ਹਾਂ।
ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਸੋ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਵੀ ਪਰਮੇਸ਼ਵਰ ਨੇ ਫੇਰ ਇੱਕ ਵਾਰ ਮਸੀਹ ਭਾਈਚਾਰੇ ਦੀ ਜਿੱਤ ਕਰਵਾਈ ਆ। ਜੋ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਸੀ ਵੀ ਇਹ ਤਿੰਨ ਸ਼ਰਾਰਤੀ ਅਨਸਰ ਜੋ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਦਾ ਮਜ਼ਾਕ ਉਡਾ ਰਹੇ ਸੀ, ਜੋ ਮਸੀਹ ਭਾਈਚਾਰੇ ਨੂੰ ਮੰਦਾ ਚੰਗਾ ਬੋਲ ਰਹੇ ਸੀ, ਔਰ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੇ ਪੂਰੇ ਮਸੀਹ ਭਾਈਚਾਰੇ ਵੱਲੋਂ ਇਹਨਾਂ ਤੇ ਇੱਕ ਪਰਚਾ ਦਰਜ ਕਰਵਾਇਆ ਸੀ ਔਰ ਇਸ ਬੰਦਿਆਂ ਦੀ ਵੀਡੀਓ ਵੀ ਆਈ ਸੀ, ਮਾਫੀ ਮੰਗ ਰਹੇ ਸੀ। ਅੱਜ ਇਹ ਪੂਰਾ ਆਪਣਾ ਸਮਾਜ ਲੈ ਕੇ ਆਏ ਨੇ ਔਰ ਇਹ ਮਸੀਹ ਭਾਈਚਾਰੇ ਤੋਂ ਮਾਫੀ ਮੰਗਦੇ ਨੇ ਔਰ ਸਾਡਾ ਪੂਰਾ ਸੰਤ ਸਮਾਜ, ਪਾਸਟਰ ਸਾਹਿਬਾਨ, ਲੀਡਰ ਸਾਹਿਬਾਨ ਅੱਜ ਇੱਥੇ ਇਕੱਠੇ ਹੋਏ ਨੇ ਔਰ ਤੁਹਾਡੀ ਕਚਹਿਰੀ 'ਚ ਇਹਨਾਂ ਨੂੰ ਅਸੀਂ ਲੈ ਕੇ ਆਏ ਹਾਂ। ਸੋ ਮੈਂ ਚਾਹਾਂਗਾ ਵੀ ਕੁਝ ਸ਼ਬਦ ਹੁਣ ਖੁਦ ਇਹ ਆਪ ਸ਼ਰਾਰਤੀ ਅਨਸਰ ਬੋਲਣ।
ਬਹੁਤ ਜੀ ਗਲਤੀ ਹੋ ਗਈ ਜੀ ਸਾਡੇ ਤੋਂ।
ਉੱਚਾ ਬੋਲੋ, ਉੱਚਾ ਬੋਲੋ, ਜ਼ੋਰ ਦੀ।
ਜੈ ਮਸੀਹ ਦੀ। ਸਾਡੇ ਤੋਂ ਗਲਤੀ ਹੋ ਗਈ ਜੀ। ਅੱਜ ਤੋਂ 10-12 ਦਿਨ ਪਹਿਲਾਂ ਸਭ ਤੋਂ ਇੱਕ ਵੀਡੀਓ ਪੈ ਗਈ ਸੀ। ਅਸੀਂ ਉਹ ਵੀਡੀਓ ਨੂੰ ਲੈ ਕੇ ਤੁਹਾਡੇ ਤੋਂ ਸਾਰੇ ਭਾਈਆਚਾਰਿਆਂ ਤੋਂ ਗਲਤੀ ਹੋ ਗਈ, ਅਸੀਂ ਇਹੀ ਕਹਿੰਦੇ ਜੀ ਬਸ।
ਗਲਤੀ ਮੰਨਣ ਆਏ, ਤੁਹਾਡੀ ਕਚਹਿਰੀ 'ਚ ਗਲਤੀ ਮੰਨਣ ਆਏ ਕਹੇ।
ਗਲਤੀ ਮੰਨਣ ਆਏ, ਗਲਤੀ ਮੰਗਦੇ ਆ ਜੀ ਸਾਰੇ।
ਉਹ ਬੋਲੋਗੇ ਤੁਸੀਂ ਕਹਾ ਮਸੀਹ ਭਾਈਚਾਰੇ ਦੇ ਖਿਲਾਫ?
ਨਹੀਂ ਬੋਲਦੇ, ਨਹੀਂ ਬੋਲਦੇ।
ਤੁਸੀਂ ਮਸੀਹ ਭਾਈਚਾਰੇ ਨੂੰ ਕੀ ਸਮਝਦੇ ਹੋ? ਕਿਉਂ ਤੁਸੀਂ ਵਾਰ-ਵਾਰ ਸਾਡੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਹੋ?
ਰੱਬ ਸਮਝਦੇ ਰੱਬ।
ਮਸੀਹ ਭਾਈਚਾਰਾ ਕਦੀ ਕਿਸੇ ਦੇ ਖਿਲਾਫ ਨਹੀਂ ਬੋਲਦਾ। ਅਸੀਂ ਸਾਰੇ ਸ਼ਾਂਤੀ ਪਸੰਦ ਲੋਕ ਆ, ਸਾਰੇ ਧਰਮਾਂ ਦਾ ਅਸੀਂ ਸਤਿਕਾਰ ਕਰਦੇ ਆ, ਸਾਰੇ ਧਰਮਾਂ ਨੂੰ ਅਸੀਂ ਪਿਆਰ ਕਰਦੇ ਆ। ਤੁਸੀਂ ਜਿੰਨੇ ਜਿੰਨੇ ਚੱਲ ਕੇ ਆਏ ਹੋ, ਅਸੀਂ ਤੁਹਾਡਾ ਧੰਨਵਾਦ ਵੀ ਕਰਦੇ ਹਾਂ, ਤੁਹਾਡਾ welcome ਵੀ ਕਰਦੇ ਆ, ਕਿਉਂਕਿ ਪ੍ਰਭੂ ਯਿਸੂ ਮਸੀਹ ਸਾਨੂੰ ਪਿਆਰ ਕਰਨਾ ਸਿਖਾਉਂਦੇ ਨੇ, ਪ੍ਰਭੂ ਯਿਸੂ ਮਸੀਹ ਸਾਨੂੰ ਮਾਫ ਕਰਨਾ ਸਿਖਾਉਂਦੇ ਨੇ। ਮਗਰ
ਸਾਂਸੀ ਸਮਾਜ ਗਲਤੀ ਮੰਗਦਾ ਹੈ, ਸਾਂਸੀ ਸਮਾਜ ਗਲਤੀ ਲੋੜ ਨਹੀਂ ਹੈਗੇ।
ਨਹੀਂ, ਪੂਰੇ ਸਮਾਜ ਨੂੰ ਮਾਫੀ ਮੰਗਣ ਦੀ ਲੋੜ ਨਹੀਂ ਆ। ਸਾਡਾ ਸਮਾਜ, ਸਾਂਸੀ ਸਮਾਜ ਸਾਡਾ ਆਪਣਾ ਸਮਾਜ ਆ। ਅਸੀਂ ਸਾਂਸੀ ਸਮਾਜ ਨੂੰ ਪਿਆਰ ਕਰਦੇ ਆ, ਮਗਰ ਕਿਸੇ ਇੱਕ ਬੰਦੇ ਕਰਕੇ ਪੂਰੇ ਸਮਾਜ ਨੂੰ ਅਸੀਂ ਗਲਤ ਨਹੀਂ ਕਹਿੰਦੇ। ਜਿਹੜੇ ਇਹ ਸ਼ਰਾਰਤੀ ਅਨਸਰ ਨੇ, ਇਹ ਮਾਫੀ ਮੰਗਣ, ਇਹ ਆਪਣੀ ਗਲਤੀ ਮਹਿਸੂਸ ਕਰਨ। ਅਗਰ ਇਹ ਗਲਤੀ ਮਹਿਸੂਸ ਕਰਦੇ ਨੇ ਤੇ ਮਸੀਹ ਭਾਈਚਾਰਾ ਵੱਡਾ ਦਿਲ ਰੱਖ ਕੇ ਮੈਂ ਪੂਰੇ ਮਸੀਹ ਭਾਈਚਾਰੇ ਨੂੰ ਵੀ ਬੇਨਤੀ ਕਰਾਂਗਾ ਵੀ ਪੂਰਾ ਮਸੀਹ ਭਾਈਚਾਰਾ ਵੀ ਇਹਨਾਂ ਨੂੰ ਮਾਫ ਕਰੇ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਸਿਖਾਇਆ ਵੀ ਆਪਣੇ ਦੁਸ਼ਮਣਾਂ ਨੂੰ ਮਾਫ ਕਰੋ।
ਅਸੀਂ ਗਲਤੀ ਮੰਗਦੇ ਹਾਂ ਜੀ। ਹਾਲੇਲੂਇਆ।
ਸੋ ਅਸੀਂ ਸਾਰੇ ਧਰਮਾਂ ਨੂੰ ਪਿਆਰ ਕਰਦੇ ਹਾਂ, ਜਿੱਦਾਂ ਮੈਂ ਦੱਸਿਆ। ਔਰ ਜਿਹੜੀ ਕਾਨੂੰਨੀ ਪ੍ਰਕਿਰਿਆ ਵਾ, ਉਹ ਤੁਹਾਨੂੰ ਅਡਾਪਟ ਕਰਨੀ ਪਏਗੀ। ਜਿਹੜਾ ਪਰਚਾ ਤੁਹਾਡੇ ਤੇ ਦਰਜ ਹੋਇਆ, ਉਹਦੀਆਂ ਜ਼ਮਾਨਤਾਂ ਕਰਾਓ ਔਰ ਕਾਨੂੰਨੀ ਪ੍ਰਕਿਰਿਆ ਤੁਸੀਂ ਅਡਾਪਟ ਕਰੋ। ਬਾਕੀ ਜੋ ਸਾਡੇ ਪੂਰੇ ਮਸੀਹ ਭਾਈਚਾਰੇ ਦਾ ਫੈਸਲਾ ਹੋਏਗਾ, ਉਹ ਸਾਨੂੰ ਮਨਜ਼ੂਰ ਆ। ਜੇ ਸਾਡਾ ਸੰਤ ਸਮਾਜ ਤੁਹਾਨੂੰ ਮਾਫ ਕਰਦਾ ਵਾ ਤੇ ਅਸੀਂ ਸੰਤ ਸਮਾਜ ਦੇ ਨਾਲ ਆ। ਦੱਸੋ ਪਾਸਟਰ ਜੀ, ਕੀ ਕੀਤਾ ਜਾਵੇ? ਆ ਪਰਮੇਸ਼ਵਰ ਦੇ ਦਾਸ ਸਾਰੇ ਇਕੱਠੇ ਹੋਏ ਆ, ਦੱਸੋ ਜੀ।
ਪ੍ਰਭੂ ਯੀਸ਼ੂ ਮਸੀਹ ਆਪਾਂ ਨੂੰ ਇਹੀ ਸਿਖਾਉਂਦਾ ਕਿ ਮਾਫ ਕੀਤਾ ਜਾਵੇ। ਇੱਕ ਵਾਰ ਇੱਕ ਮੌਕਾ ਦੇਣਾ ਚਾਹੀਦਾ, ਆਪਾਂ ਨੂੰ ਮਾਫ ਕਰ ਦੇਣਾ ਚਾਹੀਦਾ ਗਾ, ਤਾਂ ਕਿ ਇਹਨਾਂ ਤੋਂ ਇੱਕ ਲਿਖਤੀ ਰੂਪ 'ਤੇ ਬਿਆਨ ਲਿੱਤਾ ਜਾਵੇ ਕਿ ਅੱਗੇ ਤੋਂ ਇੱਦਾਂ ਦੀ ਕੋਈ ਗਲਤੀ ਨਹੀਂ ਹੋਵੇਗੀ ਔਰ ਪਰਮੇਸ਼ਰ ਦੇ ਨਾਮ ਦੇ ਵਿੱਚ ਇਹਨਾਂ ਨੂੰ ਮਾਫ।
ਸੋ ਪਰਮੇਸ਼ਵਰ ਦਾ ਧੰਨਵਾਦ ਕਰਦੇ ਆ। ਪਰਮੇਸ਼ਵਰ ਨੇ ਫੇਰ ਇੱਕ ਵਾਰੀ ਮਸੀਹ ਭਾਈਚਾਰੇ ਦੀ ਜਿੱਤ ਕਰਵਾਈ ਆ। ਔਰ ਇਸ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਵੀ ਅਗਰ ਗਾਂਹ ਤੋਂ ਵੀ ਕੋਈ ਵੀ ਮਸੀਹ ਭਾਈਚਾਰੇ ਦਾ ਬੰਦਾ ਸ਼ਰਾਰਤੀ ਅਨਸਰ ਮਜ਼ਾਕ ਉਡਾਏਗਾ, ਉਹ ਤੇ ਇੱਦਾਂ ਹੀ ਬਣਦੀ ਕਾਨੂੰਨੀ ਕਾਰਵਾਈ ਕਰਵਾਈ ਜਾਏਗੀ ਔਰ ਉਹਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸੁੱਟਿਆ ਜਾਏਗਾ ਔਰ ਉਹਨੂੰ ਪੂਰਨ ਤੌਰ ਤੇ ਨੱਥ ਪਾਈ ਜਾਏਗੀ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਧੰਨਵਾਦ। ਹਾਲੇਲੂਇਆ, ਹਾਲੇਲੂਇਆ।
ਕੀ ਨਾਮ ਹੈ ਤੁਹਾਡਾ?
ਜੀ, ਮੇਰਾ ਨਾਮ ਸ਼ੇਰੂ ਰਾਮ ਹੈ।
ਅੱਛਾ ਜੀ।
ਜੀ, ਮੈਂ ਇਹੀ ਕਹਿਣਾ ਚਾਹੁੰਦਾ, ਅੱਜ ਤੋਂ 10-12 ਦਿਨ ਪਹਿਲਾਂ ਇੱਕ ਵੀਡੀਓ ਪੈ ਗਈ ਸੀਗੀ। ਉਸ ਵੀਡੀਓ ਨੂੰ ਲੈ ਕੇ ਮੈਂ ਸਾਰੇ ਭੈਣ ਭਰਾਵਾਂ ਨੂੰ, ਜਿਨ੍ਹਾਂ ਨੂੰ ਦਿਲ ਨੂੰ ਠੇਸ ਪਹੁੰਚਿਆ ਜੀ, ਮੈਂ ਉਹਨਾਂ ਤੋਂ ਗਲਤੀ ਮੰਨਦਾ ਜੀ। ਬਾਕੀ ਜਿਹੜੀ ਮੇਰੇ ਕਰਮਾਂ 'ਚ ਸਜ਼ਾ ਸੀ, ਉਹ ਮੈਨੂੰ ਇੱਥੇ ਆ ਕੇ ਮਿਲ ਗਈ ਹੈ ਜੀ।
ਕਿਹੜੀ ਵੀਡੀਓ ਪਾਈ ਸੀ ਤੁਸੀਂ?
ਆਹ 31 ਮਾਰਚ ਦੀ ਯਿਸੂ ਨੇ ਬੋਤਲ ਇਦਾਂ ਦਾ ਕੁਝ ਕਹਿ ਹੋ ਗਿਆ ਜੀ ਸਾਡੇ ਤੋਂ ਗਲਤੀ ਨਾਲ ਜੀ। ਸਾਨੂੰ ਵੀ ਨਹੀਂ ਪਤਾ ਸੀਗਾ ਜੀ ਵੀ ਇਹਦਾ ਮਤਲਬ ਇਹ ਹੁੰਦਾ ਜੀ। ਅਸੀਂ ਇਹੀ ਕਹਿੰਦੇ ਆ ਜੀ, ਜਿਹੜੇ ਭੈਣ ਭਰਾ ਨੂੰ ਕਿਸੇ ਦੇ ਦਿਲ ਨੂੰ ਠੇਸ ਪਹੁੰਚੀ ਤਾਂ ਜੀ ਸਾਨੂੰ ਮਾਫ ਕਰੋ ਜੀ।
ਮੇਰਾ ਨਾਂ ਜੀ ਅਜੇ ਹੈ ਜੀ। ਮੈਥੋਂ ਜੀ 10 ਤੋਂ 15 ਦਿਨ ਪਹਿਲਾਂ ਵੀਡੀਓ ਬਣਾਈ ਗਈ ਸੀਗੀ ਇੱਕ ਜੀ, ਯਿਸੂ ਮਸੀਹ ਦੇ ਬਾਰੇ ਜੀ, ਸ਼ਰਾਬ ਦੇ ਬਾਰੇ ਬੋਲਿਆ ਗਿਆ ਸੀਗਾ ਜੀ। ਮੇਰੇ ਫੋਨ ਤੋਂ ਵੀਡੀਓ ਬਣੀ ਸੀਗੀ ਜੀ। ਮੈਂ ਸਾਰੇ ਮਸੀਹ ਭਾਈਆਂ ਤੋਂ ਮਾਫੀ ਮੰਗਦਾ ਜੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਜੀ। ਅੱਗੇ ਤੋਂ ਇਹੋ ਜਿਹੀ ਕੋਈ ਵੀਡੀਓ ਨਹੀਂ ਬਣਾਊਂਗਾ ਮੈਂ। ਸਾਰਿਆਂ ਤੋਂ ਭਾਈਆਂ ਤੋਂ ਗਲਤੀ ਮੰਗਦਾ ਜੀ।
ਮੈਂ ਜੀ ਮਾਫੀ ਮੰਗਦਾ ਜੀ।
ਕੀ ਨਾਮ ਹੈ ਤੇਰਾ?
ਸ਼ੰਕਰ ਨਾਂ ਜੀ ਮੇਰਾ।
ਹਾਂ।
ਮੈਂ ਮਾਫੀ ਮੰਗਦਾ ਜੀ, ਮੈਨੂੰ ਮਾਫ ਕਰੋ ਜੀ। ਮੈਂ ਗਲਤੀ ਹੋ ਗਈ, ਸਾਡੇ ਤੋਂ ਵੀਡੀਓ ਬਣ ਗਈ ਜੀ। ਹੁਣ ਸਾਨੂੰ ਅੱਜ ਦਾਰੂ ਵਾਲੀ ਵੀਡੀਓ ਬਣਾਈ ਸੀਗੀ ਜੀ ਅਸੀਂ।
ਕਿਹੜੀ ਵੀਡੀਓ ਬਣਾਈ ਤੁਸੀਂ?
ਸਾਨੂੰ ਮਾਫ ਕਰ ਦਿਓ ਜੀ, ਗਲਤੀ ਹੋ ਗਈ ਸਾਡੇ ਤੋਂ, ਸਾਨੂੰ ਮਾਫ ਕਰ ਦਿਓ।
ਹਾਲੇਲੂਇਆ। ਤੁਸੀਂ ਸੁਣਿਆ, ਫੁੱਲ ਵੀਡੀਓ ਨੂੰ ਸੁਣਿਆ ਔਰ ਵੀਡੀਓ ਦੇ ਵਿੱਚ ਤੁਸੀਂ ਤਿੰਨਾਂ ਮੁੰਡਿਆਂ ਦੇ ਮੂੰਹ ਦੇ ਵਿੱਚੋਂ ਸੁਣਿਆ ਕਿ ਉਹਨਾਂ ਨੇ ਪੂਰੇ ਸਮੂਹ ਮਸੀਹ ਭਾਈਚਾਰੇ ਦੇ ਕੋਲੋਂ ਮਾਫੀ ਵੀ ਮੰਗੀ। ਔਰ ਨਾਲ ਦੀ ਨਾਲ ਮੈਂ ਤੁਹਾਨੂੰ ਦੱਸ ਦਿੱਤਾ ਜਾਵੇ ਕਿ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਦੇ ਦੁਆਰਾ ਇਹ ਵੀ ਸਭ ਲੋਕਾਂ ਨੂੰ ਸੰਦੇਸ਼ ਦਿੱਤਾ ਗਿਆ, ਖਾਸ ਕਰਕੇ ਸ਼ਰਾਰਤੀ ਅਨਸਰਾਂ ਨੂੰ ਇਹ ਜੋ ਕਿ ਮੈਸੇਜ ਦਿੱਤਾ ਗਿਆ, ਹੁਣ ਕੋਈ ਵੀ ਜੋ ਆਪਣੇ ਘਰਾਂ ਦੇ ਵਿੱਚ ਜਾਂ ਕਿਸੇ ਵੀ ਤਰ੍ਹਾਂ ਪ੍ਰਭੂ ਯਿਸੂ ਮਸੀਹ ਦਾ ਜਾਂ ਪਰਮੇਸ਼ਰ ਦੇ ਸੇਵਕਾਂ ਦਾ ਜਾਂ ਚਰਚਿਸ ਦਾ ਕਿਸੇ ਵੀ ਤਰ੍ਹਾਂ ਦਾ ਜੋ ਕਿ ਮਜ਼ਾਕ ਬਣਾਉਣਗੇ, ਕੋਈ ਗੱਲਾਂ ਬਣਾਉਣਗੇ, ਤੇ ਹੁਣ ਉਹਨਾਂ ਨੂੰ ਚੰਗੀ ਤਰ੍ਹਾਂ ਜੋ ਕਿ ਨੱਥ ਪਾਈ ਜਾਏਗੀ। ਉਹਨਾਂ ਦੇ ਖਿਲਾਫ ਖੜੇ ਹੋ ਕੇ ਇੱਦਾਂ ਹੀ ਜੋ ਕਿ ਉਹਨਾਂ ਦੇ ਉੱਤੇ ਪਰਚੇ ਦਰਜ ਕਰਾ ਕੇ ਉਹਨਾਂ ਨੂੰ ਸੁਧਾਰਿਆ ਜਾਏਗਾ। ਔਰ ਨਾਲ ਨਾਲ ਤੁਹਾਨੂੰ ਦੱਸਣਾ ਚਾਹੁੰਦੀ ਕਿ ਸਾਡਾ ਪ੍ਰਭੂ ਯਿਸੂ ਮਸੀਹ ਹੈ ਜੋ ਕਿ ਪਰਮੇਸ਼ਰ ਜੋ ਮਾਫ ਕਰਨਾ ਸਿਖਾਉਂਦਾ ਹੈ ਆਪਣੇ ਲੋਕਾਂ ਨੂੰ, ਹਰ ਇੱਕ ਨੂੰ ਜੋ ਕਿ ਮਾਫ ਕਰਨਾ ਸਿਖਾਉਂਦਾ, ਪਿਆਰ ਕਰਨਾ ਸਿਖਾਉਂਦਾ। ਉਸੇ ਨੂੰ ਲੈ ਕੇ ਸਭ ਮਸੀਹ ਭਾਈਚਾਰੇ ਦੇ ਵੱਲੋਂ ਇਕੱਠਾ ਹੋ ਕੇ ਗੱਲਬਾਤ ਨੂੰ ਕੀਤਾ ਗਿਆ ਔਰ ਇਹਨਾਂ ਨੂੰ ਜੋ ਕਿ ਮਾਫੀ ਦੇ ਦਿੱਤੀ ਗਈ ਹੈ ਔਰ ਉਹਨਾਂ ਨੂੰ ਸਮਝਾ ਦਿੱਤਾ ਗਿਆ ਕਿ ਅੱਗੇ ਤੋਂ ਇਹੋ ਜਿਹਾ ਕੋਈ ਵੀ ਕੰਮ ਜੋ ਕਿ ਇਹਨਾਂ ਦੇ ਦੁਆਰਾ ਨਹੀਂ ਹੋਣਾ ਚਾਹੀਦਾ। ਮਸੀਹ ਭਾਈਚਾਰੇ ਦੇ ਖਿਲਾਫ ਕੋਈ ਵੀ ਗੱਲ ਨਹੀਂ ਕਰਨੀ, ਕੋਈ ਵੀ ਪਰਮੇਸ਼ਰ ਦੇ ਖਿਲਾਫ ਗੱਲ ਨਹੀਂ ਹੋਣੀ ਚਾਹੀਦੀ। ਔਰ ਸਾਥ ਸਾਥ ਜੋ ਕੋਈ ਵੀ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ ਆ, ਇਸ ਵੀਡੀਓ ਨੂੰ ਧਿਆਨ ਨਾਲ ਦੇਖੋ ਕਿ ਜੋ ਵੀ ਅੱਗੇ ਤੋਂ ਐਸੇ ਕੰਮ ਕਰੇਗਾ, ਮਸੀਹ ਦੇ ਖਿਲਾਫ ਬੋਲੇਗਾ, ਮਸੀਹ ਲੋਕਾਂ ਦੇ ਖਿਲਾਫ ਬੋਲੇਗਾ, ਉਹਨਾਂ ਨੂੰ ਐਵੇਂ ਹੀ ਨੱਥ ਪਾਈ ਜਾਏਗੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਔਰ ਜੇਕਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ Vishal Ramdasia ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦਬਾਓ ਕਿ ਜੋ ਵੀ ਅਸੀਂ ਰੋਜ਼ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰੀਏ, ਉਸ ਦਾ ਨੋਟੀਫਿਕੇਸ਼ਨ ਅਸੀਂ ਤੁਹਾਡੇ ਤੱਕ ਜ਼ਰੂਰ ਪਹੁੰਚਾ ਸਕੀਏ। God bless you all.